ਪਟਿਆਲਾ ਦੇ ਇੰਦਰਪੁਰਾ ਵਿੱਚ ਗੁਰਭੇਜ ਨਾਮ ਦੇ ਵਿਅਕਤੀ ਤੇ ਅੱਠ ਤੋਂ ਨੌ ਵਿਅਕਤੀਆਂ ਵੱਲੋਂ ਗੋਲੀਆਂ ਚਲਾਈਆਂ ਗਈਆਂ, ਜਿਹੜੀ ਕਿ ਉਕਤ ਵਿਅਕਤੀ ਦੇ ਪੈਰਾਂ ਦੇ ਵਿੱਚ ਜਾਣ ਲੱਗੀਆਂ। ਪੁਲਿਸ ਦੇ ਮੁਤਾਬਕ ਵਿਅਕਤੀ ਨੂੰ ਪਟਿਆਲਾ ਦੇ ਸਰਕਾਰੀ ਰਜਿੰਦਰਾ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ ਤੁਸੀਂ ਵੀ ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ।
ਐਸਐਚਓ ਸਾਹਿਬ, ਕਿਹੜੇ ਪਿੰਡ ਤੇ ਝਗੜਾ ਹੋਇਆ ਹੈ ਤੇ ਫਾਇਰਿੰਗ ਹੋਈ ਹੈ?
ਇਹ ਕੱਲ ਸ਼ਾਮ ਨੂੰ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਗੁਰਭੇਜ ਨਾਂ ਦਾ ਵਿਅਕਤੀ ਹੈ, ਉਹ ਗਨ ਸ਼ਾਟ ਲੱਗਣ ਕਰਕੇ ਰਜਿੰਦਰਾ ਹਸਪੀਟਲ ਦਾਖਲ ਹੈ। ਉਸ ਤੋਂ ਬਾਅਦ ਤੁਰੰਤ ਅਸੀਂ ਆਈਓ ਨੂੰ ਉੱਥੇ ਭੇਜਿਆ ਤਾਂ ਉਹਨੇ ਆਪਣੇ ਬਿਆਨ ਵਿੱਚ ਚਾਰ ਬੰਦਿਆਂ ਦਾ ਬਾਈ ਨੇਮ ਤੇ ਪੰਜ ਬ- ਪੰਜ ਛੇ ਬੰਦੇ ਉਹਨੇ ਅਨਨੋਨ ਲਿਖਾਇਆ ਵੀ ਉਹਨਾਂ ਨੇ ਉੱਤੇ ਫਾਇਰਿੰਗ ਕੀਤੀ ਤੇ ਉਹਦੇ ਪੈਰ ਤੇ ਸ਼ਿਨ ਏਰੀਏ ਦੇ ਵਿੱਚ ਗੋਲੀ ਵੱਜੀ ਹੈ, ਜੋ ਜੇਰੇ ਇਲਾਜ ਹੈ। ਉਹਦੀ ਸਟੇਟਮੈਂਟ ਲਿਖ ਕੇ ਅਸੀਂ ਮੁਕੱਦਮਾ ਨੰਬਰ ਇੱਕ ਸੌ ਛਿਆਲੀ ਪੱਚੀ ਅੱਠ 'ਚ ਦਰਜ ਕਰ ਲਿਆ। ਉਹਦੀ ਤਫਤੀਸ਼ ਅਜੇ ਜਾਰੀ ਹੈ।
ਤੇ ਇਹ ਝਗੜੇ ਦਾ ਕਾਰਨ ਕੀ ਬਣਿਆ ਹੁਣ ਤੱਕ, ਮਤਲਬ ਜਿਹੜੀ ਫਾਇਰਿੰਗ ਹੋਈ?
ਫਿਲਹਾਲ ਉਹਨੇ ਦੱਸਿਆ ਕਿ ਉਹ ਉਹਦੀ ਕਿਸੇ ਰਿਸ਼ਤੇਦਾਰ ਨੂੰ ਪਰੇਸ਼ਾਨ ਕਰਦਾ ਸੀ ਤੇ ਉਹਨਾਂ ਦੀ ਫੋਨ ਤੇ ਵੀ ਤੂੰ ਤੂੰ ਮੈਂ ਮੈਂ ਹੋਈ ਸੀ ਜੀ।
ਹੂੰ ਤੇ ਅਜੇ ਕੋਈ ਅਰੈਸਟ ਹੋਇਆ ਇਹਦੇ ਵਿੱਚ?
ਨਹੀਂ ਜੀ, ਅਜੇ ਤੱਕ ਕੋਈ ਅਰੈਸਟ ਨਹੀਂ।
ਤੇ ਜ਼ਖਮੀ ਜੇਰੇ ਇਲਾਜ ਕਿੱਥੇ ਹੈ ਹੁਣ, ਕੁਛ ਹੈ ਕੁਛ ਪਤਾ?
ਰਜਿੰਦਰਾ ਹਸਪਤਾਲ ਤੇ।
ਠੀਕ ਇੱਕ ਹੀ ਬ- ਇੱਕ ਹੀ ਬੰਦਾ ਜ਼ਖਮੀ ਹੋਇਆ ਹੈ?
ਠੀਕ ਹੈ, ਸਟੇਬਲ ਕੰਡੀਸ਼ਨ 'ਚ। ਹਾਂਜੀ ਹਾਂਜੀ।